ਰਾਜਪੁਰਾ ਦੀ 25 ਦਰਾਂ ਵਿੱਚ ਵਧਿਆ ਪਾਣੀ ਦਾ ਪੱਧਰ। ਪਿੰਡ ਖਰਾਜਪੁਰ ਦੇ ਵਿੱਚ ਪਾਣੀ ਆਉਣ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ। PTA news ਦੀ ਟੀਮ ਨੇ 25 ਦਰਿਆ ਦੇ ਪਹੁੰਚੇ ਪਿੰਡ ਵਾਸੀਆਂ ਦੇ ਨਾਲ। PTA news ਦੀ ਟੀਮ ਨੇ 25 ਦਰਿਆ ਤੇ ਪਹੁੰਚ ਕੇ ਪਿੰਡ ਵਾਸੀਆਂ ਦੇ ਨਾਲ ਕੀਤੀ ਗੱਲਬਾਤ।
ਬਾਈ, ਕੀ ਨਾਮ ਹੈ?
ਮਲਕੀਤ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਪਿੰਡ ਖਰਾਜਪੁਰਾ ਜੀ ਆਪਣਾ।
ਪਿੰਡ?
ਖਰਾਜਪੁਰਾ ਜੀ।
ਤੇ ਇਹ ਹੁਣ ਤੁਸੀਂ ਪਾਣੀ ਦੇਖਣ ਆਏ ਹੋ ਤੇ ਮਤਲਬ ਕੀ ਦਿਖਦਾ ਹੈ ਕਿ?
ਅਸੀਂ ਪਿੰਡ ਦੇਖਿਆ ਜੀ, ਪਾਣੀ ਓਵਰ ਚੱਲ ਰਿਹਾ ਜੀ। ਹੁਣ ਇੱਧਰ ਆਏ ਸੀਗੇ ਜੀ, ਇੱਥੇ ਵੀ ਬਹੁਤ ਓਵਰ ਚੱਲ ਰਿਹਾ। ਪਿੰਡ ਦੇ ਵਿੱਚ ਲੱਗੀ ਹੋਈ ਹੈ, ਵੈਸੇ ਮਸ਼ੀਨ ਲਾਈ ਹੋਈ ਹੈ, ਥੈਲੇ ਵਗੈਰਾ ਭਰਦੇ ਪਏ ਆ। ਐਮਐਲਏ ਸਾਹਿਬ ਵੀ ਆਏ ਸੀ। ਕੰਮ ਪੂਰਾ ਚੱਲ ਰਿਹਾ ਜੀ, ਬਾਕੀ ਪਾਣੀ ਜ਼ਿਆਦਾ ਹੈ।
ਠੀਕ ਹੈ, ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ?
ਅਲਰਟ ਜਾਰੀ ਹੈ ਜੀ। ਬਾਕੀ ਰਾਜਪੁਰੇ ਜਿਹੜੇ ਨਾਲ ਆਪਣਾ ਪਿੰਡ ਖਰਾਜਪੁਰਾ ਲੱਗਦਾ ਜੀ, ਜੇ ਉਹ ਬੰਨ੍ਹ ਟੁੱਟਦਾ ਜੀ, ਪੂਰੇ ਰਾਜਪੁਰੇ ਨੂੰ ਮਾਰ ਪੈਣੀ ਹੈ ਜੀ ਉਹਦੀ। ਤੇ ਉਹਦੇ ਕਰਕੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਪੂਰੀ ਦੇਖ ਰੇਖ ਕੀਤੀ ਜਾਏ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਆਮ ਨਾਗਰਿਕ ਹੋਣ ਦੇ ਨਾਤੇ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਅਸੀਂ ਪਿੰਡ ਖਰਾਜਪੁਰ ਦੇ ਵਾਰ-ਵਾਰ ਕਹਿੰਦੇ ਆ ਜੀ, ਸਾਡਾ ਬੰਨ੍ਹ ਉੱਚਾ ਕਰਵਾ ਦਿਓ, ਬੰਨ੍ਹ ਉੱਚਾ ਕਰਵਾ ਦਿਓ। ਨਾ ਬੇਲਦਾਰ ਆਉਂਦੇ ਨੇ ਜੀ, ਨਾ ਸਾਡੇ ਦਰਖਤ ਕਟੀਂਦੇ ਨੇ। ਉਹਦੇ ਕਰਕੇ ਰੋਕ ਲੱਗੀ ਹੋਈ ਹੈ ਪਾਣੀ ਦੀ, ਉਹਦੇ ਕਰਕੇ ਫਿਰ ਬੈਕ ਮਾਰਦਾ, ਉਹ ਖੇਤਾਂ ਕਰਕੇ ਬਚਾਇਆ ਹੈ। ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ ਦੀ।
ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਜੀ?
ਆਪਣਾ ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ੰਭੂ ਕਲਾਂ।
ਹੁਣ ਜਿੱਦਾਂ ਲਗਾਤਾਰ ਜੋ ਬਾਰਿਸ਼ ਹੋ ਰਹੀ ਹੈ, ਘੱਗਰ ਦਾ ਪਾਣੀ ਵੀ ਵੱਧ ਰਿਹਾ ਹੈ ਤੇ 25 ਦਰਾ ਵੀ ਫਲੋ ਤੇ ਹੈ, ਕੀ ਕਹਿਣਾ ਇਸ ਬਾਰੇ?
ਇਹ ਜਿਹੜੇ ਹਿਸਾਬ ਨਾਲ ਪਾਣੀ ਵੱਧ ਰਿਹਾ ਜੀ, ਇਹ ਖਤਰਾ ਤੇ ਹੈ ਹੀ ਅੱਗੇ ਪਿੰਡਾਂ ਨੂੰ।
ਜੀ।
ਅਗਰ ਇਹ ਬਾਹਰ ਆਉਂਦਾ ਹੈ, ਰਾਜਪੁਰੇ ਨੂੰ ਵੀ ਖਤਰਾ ਹੈ। ਅੱਗੇ ਜਿਹੜੇ ਪਿੰਡ ਅੱਗੇ ਜਾ ਕੇ ਹੈ, ਉੱਥੇ ਕਿਨਾਰੇ ਵੀ ਘੱਟ ਹੈ, ਉੱਥੇ ਜਾ ਕੇ ਬਾਹਰ ਨਿਕਲੇਗਾ, ਉਹ ਪਿੰਡਾਂ ਨੂੰ ਡੁਬੋਏਗਾ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਪਿੰਡਾਂ ਨੂੰ?
ਹਾਂਜੀ, ਕੀਤਾ, ਅਲਰਟ ਕੀਤਾ। ਬਕਾਇਦਾ ਵੀਡੀਓ ਪਾਈਆਂ ਉਹਨਾਂ ਨੇ।
ਠੀਕ ਹੈ।
ਪਿੰਡਾਂ ਦੀਆਂ ਵੀ ਇਹ ਪਿੰਡ ਮਤਲਬ ਅਲਰਟ ਤੇ ਨੇ, ਵੀ ਆਪੋ ਆਪਣਾ ਬਚਾਅ ਕਰੋ।
ਠੀਕ ਹੈ।
ਜਿੰਨਾ ਹੋ ਸਕੇ।
ਇੰਦਰ ਸਿੰਘ ਹੈ।
ਬਾਈ, ਕੀ ਨਾਮ ਹੈ?
ਮੇਰਾ ਨਾਮ ਅਮਰਿੰਦਰ ਸਿੰਘ ਹੈ, ਮੈਂ ਨੇੜੇ ਕਲੋਨੀ ਤੋਂ, ਧਰਮਪੁਰਾ ਕਲੋਨੀ ਤੋਂ। ਠੀਕ ਹੈ, ਅਸੀਂ ਉਹ ਦੇਖਣ ਆਏ ਤੇ ਵੀ ਪਾਣੀ ਵੱਧ ਰਿਹਾ, ਵੀ ਕਦੇ ਸਾਨੂੰ ਨੁਕਸਾਨ ਨਾ ਹੋ ਜੇ। ਅੱਜ ਤੋਂ ਪਹਿਲਾਂ ਵੀ ਕਈ ਸਾਲ ਪਹਿਲਾਂ ਨੁਕਸਾਨ ਕੀਤਾ ਹੈ, ਪਰ ਗਵਰਨਮੈਂਟ ਦੇ ਬਹੁਤ ਕਰੀ ਵੀ ਹੈ, ਮਤਲਬ ਹੁਣ ਤਾਂ ਉਰੇ ਪ੍ਰੋਪਰ ਠੀਕ ਹੈ ਤਾਂ ਮਾਹੌਲ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਨਹੀਂ, ਜਿਸ ਤਰ੍ਹਾਂ ਕਿ ਉੱਥੇ ਵੀ ਤੁਸੀਂ ਪਹਿਲੇ ਦੱਸ ਰਹੇ ਹੋ ਕਿ ਅਗਰ ਪਾਣੀ ਨਹੀਂ ਮੁੜਦਾ, ਇੱਧਰ ਨੂੰ ਆ ਜਾਂਦਾ, ਤਾਂ ਕਿੱਥੇ ਕੁ ਨੁਕਸਾਨ ਹੋਣ ਦੀ ਸੰਭਾਵਨਾ?
ਨੁਕਸਾਨ ਇਹ ਆਪਣਾ ਫੋਕਲ ਪੁਆਇੰਟ ਹੈ ਜੀ, ਧਰਮਪੁਰਾ ਕਲੋਨੀ ਹੈ, ਖਰਾਜਪੁਰ ਹੋ ਗਿਆ। ਹਰ ਵਾਰੀ ਨਹੀਂ ਇਹਨਾਂ ਨੂੰ ਦਿੱਕਤ ਆਉਂਦੀ ਹੈ, ਹੋਰ ਤਾਂ ਕੋਈ ਦਿੱਕਤ ਆਉਂਦੀ ਨਹੀਂ।
ਤੇ ਹੁਣ ਲੱਗਦਾ ਕਿ ਪਾਣੀ ਦਾ ਬਹਾਵ ਤੇਜ਼ ਹੋ ਗਿਆ ਪਹਿਲੇ ਨਾਲੋਂ?
ਪਹਿਲੇ ਨਾਲੋਂ ਬੜਾ ਤੇਜ਼ ਲੱਗ ਰਿਹਾ ਹੈ। ਬਾਕੀ ਦੇਖਦੇ ਹਾਂ ਹੁਣ ਜਿਵੇਂ ਵੱਧਦਾ ਹੈ, ਵੇਟ ਕਰਦੇ ਹਾਂ ਖੜੇ ਉਰੇ।